ਹਾਂਜੀ ਦੋਸਤੋ, ਆਪਾਂ ਪਿੰਡ ਫੂਲ ਦੇ ਵਿੱਚ ਖੜੇ ਆ। ਰਿਆਸਤੀ ਸ਼ਹਿਰ ਆ ਫੂਲ। ਸੋ ਕਿਸੇ ਵੇਲੇ ਇਹ ਨਾਭਾ ਰਿਆਸਤ ਦਾ ਹਿੱਸਾ ਹੋਇਆ ਕਰਦਾ ਸੀ। ਸੋ ਕਿਲੇ ਦੀ ਵੀਡੀਓ ਤੁਸੀਂ ਦੇਖੀ ਆ ਸਾਰੀ, ਤੇ ਪਿੰਡ ਦੇ ਗੱਭੇ ਇੱਕ ਰਾਈਆਂ ਵਾਲਾ ਖੂਹ ਆ। ਸੋ ਸਾਡੇ ਸਰਦਾਰ ਜੀ ਖੜੇ ਆ ਜੀ, ਇਸੇ ਪਿੰਡ ਦੇ ਵਸਿੰਦੇ ਆ, ਇਸ ਪਿੰਡ ਦੇ ਵਸਨੀਕ ਆ। ਸੋ ਇਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਦੇ ਆ ਕਿ ਇਹ ਖੂਹ ਕਿੰਨੇ ਕੁ ਸਾਲ ਪੁਰਾਣਾ ਹੈ ਤੇ ਕਿਆ ਇਤਿਹਾਸ ਆ ਖੂਹ ਦਾ। ਸੋ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਸਰ, ਥੋੜੀ ਜਾਣਕਾਰੀ ਸਾਡੇ ਦਰਸ਼ਕਾਂ ਨੂੰ ਅ, ਖੂਹ ਪ੍ਰਤੀ ਦਿਓ ਜੀ ਕਿ ਖੂਹ ਦਾ ਕਿਆ ਇਤਿਹਾਸ ਆ, ਇਹ ਖੂਹ ਕਿੰਨਾ ਕੁ ਪੁਰਾਣਾ ਜੀ?
ਇਹ ਪੁਰਾਣੇ ਬਾਰੇ ਤਾਂ ਆਪਾਂ ਉਹ ਨਾ ਸਦੀਆਂ ਪਰੀ ਜੇ ਪ੍ਰਥਾ ਚੱਲੀ ਆ ਰਹੀ ਹੈਗੀ, ਉਸ ਗੱਲ ਨੂੰ ਜਾਣ ਸਕਦੇ। ਮੇਰੀ ਉਮਰ ਤਾਂ ਛੋਟੀ ਹੈਗੀ।
ਹਾਂਜੀ।
ਇਹ ਕੋਈ ਲੱਖੀ ਸ਼ਾਹ ਬੰਜਾਰਾ ਹੁੰਦਾ ਸੀਗਾ ਜੀ।
ਹਾਂਜੀ।
ਉਹ ਵਪਾਰ ਦੇ ਤੌਰ ਤੇ ਉੱਧਰੋਂ ਆਉਂਦਾ ਹੁੰਦਾ ਸੀਗਾ ਤੇ ਰਸਤੇ 'ਚ ਉਹ ਰੁਕਦਾ ਹੁੰਦਾ ਸੀ।
ਹਾਂਜੀ।
ਜਿੱਥੇ ਉਹਨੂੰ ਐਂ ਲੱਗਦਾ ਸੀ ਵੀ ਮੇਰੀ ਇੱਥੇ ਠਹਿਰ ਬਣੂਗੀ, ਤੇ ਉੱਥੇ ਉਹ ਇਹਦਾ ਇਹ ਹੁੰਦਾ ਸੀਗਾ ਵੀ ਪਾਣੀ ਦੇ ਸਾਧਨ ਪਹਿਲਾਂ ਹੁੰਦੇ ਨਹੀਂ ਸੀਗੇ, ਤੇ ਉਹ ਖੂਹ ਲਵਾਉਂਦਾ ਹੁੰਦਾ ਸੀਗਾ ਜੀ।
ਹਾਂਜੀ। ਹਾਂਜੀ। ਠੀਕ ਹੈ ਜੀ।
ਹਾਂ, ਉਮੀਦ ਕਰਦੇ ਆ ਵੀ ਉਸੇ ਦਾ ਲਵਾਇਆ ਹੋਇਆ ਜਿਹੜਾ ਸਾਨੂੰ ਬਜ਼ੁਰਗ ਦੱਸ ਰਹੇ ਸੀਗੇ।
ਠੀਕ ਹੈ ਜੀ।
ਤੇ ਉਦੋਂ ਮੁੜ ਕੇ ਫਿਰ ਰਾਜਿਆਂ ਦੀਆਂ ਰਿਆਸਤਾਂ ਹੋ ਗਈਆਂ ਜੀ।
ਹੂੰ।
ਇਹ ਨਾਭਾ ਰਿਆਸਤ 'ਚ ਆਉਂਦਾ ਸਾਡਾ ਪਿੰਡ ਇਹ ਜੀ।
ਹਾਂਜੀ।
ਤੇ ਨਾਭਾ ਰਿਆਸਤ 'ਚ ਇਹਦਾ ਪਾਣੀ ਇੰਨਾ ਮਿੱਠਾ ਸੀਗਾ, ਇੱਕੋ ਪਾਣੀ ਦੇ ਸਾਧਨ ਵੀ ਨਹੀਂ ਹੁੰਦੇ ਸੀਗੇ ਜੀ।
ਹਾਂਜੀ।
ਤੇ ਇਹਦਾ ਪਾਣੀ ਗਾਹਾਂ ਨਾਭੇ ਜਾਂਦਾ ਹੁੰਦਾ ਸੀਗਾ ਜੀ।
ਇਹ ਖੂਹ ਦਾ ਜੀ?
ਇਹ ਖੂਹ ਦਾ ਜੀ, ਰਾਜੇ ਦੇ।
ਇਹ ਜਾਣੀ ਕਿ ਉਹ ਸਾ- ਸਾਧਨਾਂ ਦੇ ਥਰੂ।
ਹਾਂਜੀ, ਇੱਥੋਂ ਸਾਡਾ ਪਿੰਡ ਚੋਟੀਆਂ ਛੱਡਿਆ ਆਉਂਦਾ ਸੀਗਾ ਜੀ।
ਠੀਕ ਹੈ ਜੀ।
ਚੋਟੀਆਂ ਤੋਂ ਗਾਹਾਂ ਡਿਊਟੀ ਲੱਗੀ ਹੁੰਦੀ ਸੀਗੀ। ਇਹ ਪਿੰਡ ਬਾਈ ਪਿੰਡ ਜਾਂਦਾ ਹੁੰਦਾ ਸੀਗਾ ਜੀ।
ਠੀਕ ਹੈ। ਠੀਕ ਹੈ ਜੀ।
ਹਾਂ, ਇਹਦਾ ਪਾਣੀ ਨਾਭੇ ਰਾਜੇ ਦੇ ਮਤਲਬ ਕਿ ਮਹਿਲਾਂ 'ਚ ਜਾਂਦਾ ਰਿਹਾ ਜੀ।
ਇੰਨਾ ਕੁ ਕੋਈ ਆਈਡੀਆ ਹੋਊਗਾ ਤੁਹਾਨੂੰ ਵੀ ਇਹ ਕਿੰਨਾ ਕੁ ਡੂੰਘਾ ਹੋ ਸਕਦਾ ਜੀ ਥੱਲੇ ਨੂੰ?
ਡੂੰਘਾ ਡੂੰਘਾਈ ਇਹ ਆਉਂਦੇ ਹੁੰਦੇ ਜੀ ਆਪਣੇ, ਕੀ ਦੱਸੀਏ, ਦਿੱਲੀ ਵਾਲੇ ਆਉਂਦੇ ਹੁੰਦੇ ਮਾਪਣ।
ਹਾਂਜੀ।
ਹਾਂ, ਪਾਣੀ ਦਾ ਲੇਵਲ ਤਾਂ ਹੁਣ ਕਾਫੀ ਮਤਲਬ ਕਿ ਥੱਲੇ ਚਲਾ ਗਿਆ ਹੈਗਾ, ਹੁਣ ਡੂੰਘਾਈ ਦਾ ਨਹੀਂ ਸਾਨੂੰ ਕੋਈ ਪਤਾ ਜੀ।
ਹਾਂਜੀ। ਠੀਕ ਹੈ ਜੀ।
ਹਾਂ,
ਮਤਲਬ ਤੁਸੀਂ ਇਹਨੂੰ ਅ, ਜੱਦੀ ਜਿੱਦਾਂ ਤੁਸੀਂ ਆ ਬੱਚਾ ਏ ਇਸੀ ਉਮਰ ਤੋਂ ਐਦਾਂ ਹੀ ਦੇਖਦੇ ਆਂਦੇ ਆ ਆਪਣੇ ਬਚਪਨ ਤੋਂ ਹੀ?
ਐਂ ਦੇਖ ਰਹੇ ਜੀ ਅਸੀਂ। ਆ ਮੀਨਾਕਾਰੀ ਥੋੜੀ ਕਰ ਲਈ ਸੀਗੀ ਜੀ, ਉਹ ਰੱਖਿਆ ਉਹ ਤਾਂ ਉਵੇਂ ਹੀ ਹੈਗਾ।
ਹਾਂਜੀ।
ਤੇ ਆਹ ਤੁਸੀਂ ਰੈਨੋਵੇਸ਼ਨ ਵਾਸਤੇ ਅਸੀਂ ਕਰ ਲਈ ਸੀਗੀ।
ਚਲੋ ਆ ਰੈਨੋਵੇਸ਼ਨ ਬਾਅਦ ਚੋਂ ਬਾਅਦ ਵਿੱਚੋਂ ਹੋਈ ਹੈ ਜੀ।
ਹਾਂ, ਡਿੱਗਦਾ ਸੀਗਾ ਇਹ, ਬਾਕੀ ਉਹ ਸਾਰਾ ਕੁਝ ਉਵੇਂ ਹੈ ਜੀ।
ਠੀਕ ਹੈ, ਠੀਕ। ਆਏ ਉਦਾਂ ਹੀ ਹੈ ਜੀ।
ਹਾਂ, ਤੁਹਾਨੂੰ ਦੱਸਿਆ ਵੀ ਆਹ ਦੇਖੋ, ਆਹ ਉੱਥੋਂ ਪਾਣੀ ਆਉਂਦਾ ਹੁੰਦਾ ਸੀਗਾ ਪਸ਼ੂਆਂ ਦੇ ਪਿਆਉਣ ਵਾਸਤੇ।
ਹਾਂਜੀ।
ਆਹ ਖੇਲ ਬਣੀ ਵੀ ਹੈਗੀ, ਉਧਰ ਵੀ ਬਣੀਆਂ ਹੋਈਆਂ ਸੀਗੀਆਂ।
ਠੀਕ ਹੈ ਜੀ। ਠੀਕ ਹੈ ਜੀ।
ਉਧਰ ਤੁਸੀਂ ਦੇਖਣਾ ਜਿੱਥੇ ਤੋੜੇ ਭਰਦੇ ਹੁੰਦੇ ਸੀਗੇ ਜੀ ਮਸ਼ਕਾਂ ਨਾਲ।
ਹਾਂਜੀ।
ਹਾਂ, ਉਹਨਾਂ ਦੇ ਉਹ ਵਾਢੇ ਵੀ ਉਵੇਂ ਪਏ ਵੇ ਹੈਗੇ। ਇੱਥੇ ਰੱਸਿਆਂ ਦੇ ਵਾਢੇ ਵੀ ਸੀਗੇ ਜੀ ਹਜੇ।
ਤੁਸੀਂ ਤੁਸੀਂ ਆਪਣੀ ਸੋਝੀ ਦੇ ਵਿੱਚ ਚੱਲਦਾ ਦੇਖਿਆ ਜੀ ਇਹ?
ਨਹੀਂ, ਮੈਂ ਨਹੀਂ ਚੱਲਦਾ ਦੇਖਿਆ, ਮੇਰੇ ਮੇਰੇ ਬਜ਼ੁਰਗਾਂ ਨੇ ਬਹੁਤ ਦੇਖਿਆ ਜੀ।
ਚੱਲਦਾ ਨਹੀਂ ਦੇ ਠੀਕ। ਤੁਸੀਂ ਬਾਪੂ ਜੀ ਚੱਲਦਾ ਦੇਖਿਆ? ਅੱਛਾ, ਤੁਸੀਂ ਵੀ ਨਹੀਂ ਚੱਲਦਾ ਦੇਖਿਆ। ਮਤਲਬ ਤੁਸੀਂ ਵੀ ਬਚਪਨ ਤੋਂ ਇਹਨੂੰ ਐਸੇ ਤਰ੍ਹਾਂ ਦੇਖਦੇ ਆਂਦੇ ਆ।
ਹਾਂ।
ਤੋ ਚਲੋ ਅੱਜ ਮਤਲਬ ਇਹ ਖੂਹ ਬੇਸ਼ੱਕ ਲੋਕ ਖੂਹ ਨੂੰ ਵਰਤਣਾ ਛੱਡ ਗਏ, ਲੇਕਿਨ ਤੁਹਾਡੀ ਸੱਥ ਐਦਾਂ ਹੀ ਇੱਥੇ ਜੰਮਦੀ ਹੈ ਜੀ, ਐਸੇ ਤਰ੍ਹਾਂ ਰੌਣਕਾਂ ਲੱਗਦੀਆਂ।
ਹਾਂ।
ਸੋ ਬਾਕੀ ਦਿਨ ਤਿਉਹਾਰ ਨੂੰ ਜਿੱਦਾਂ ਦੀਵਾਲੀ ਹੁੰਦੀ ਹੈ ਜਾਂ ਕੋਈ ਤਿਉਹਾਰ ਹੁੰਦੇ ਆ, ਮੱਥਾ ਟੇਕਦੇ ਆ ਜੀ?
ਦੀਵਾ ਦੀਵੇ, ਹਾਂਜੀ ਹਾਂਜੀ, ਦੀਪਮਾਲਾ ਕਰਦੇ ਹਾਂ ਜੀ ਅਸੀਂ।
ਸੋ ਵਾਹ ਜੀ ਵਾਹ।
ਹਾਂ, ਦੀਵੇ ਲਾਉਂਦੇ ਹੈਗੇ, ਬਾਕੀ ਟਾਈਮ ਮਿਲਦਾ ਅਸੀਂ ਦੀਪਮਾਲਾ ਤਾਂ ਵੀ ਕਰ ਦਿੰਦੇ ਆ ਜੀ।
ਠੀਕ ਠੀਕ ਠੀਕ।
ਹਾਂ, ਇਹ ਲਾਸ ਹੈ ਜਿਹੜੀ, ਲੱਜ ਕਹਿੰਦੇ ਹੁੰਦੇ, ਲਾਸ ਕਹਿੰਦੇ ਆ ਜੀ, ਉਹ ਗਾਹਾਂ ਸੱਥ ਹੈ ਜੀ, ਉੱਥੇ ਜਾਂਦੀ ਹੁੰਦੀ ਸੀਗੀ ਜੀ ਮੇਰੇ।
ਹਾਂਜੀ। ਹਾਂਜੀ। ਅੱਛਾ ਜੀ, ਇੱਥੋਂ
ਹਾਂਜੀ, ਜੋ ਤੌੜੇ ਭਰਦੇ ਹੁੰਦੇ, ਪਾਣੀ ਭਰਦੇ ਹੁੰਦੇ।
ਮਤਲਬ ਇੰਨੀ ਡੂੰਘਾਈ ਹੈ ਇਹਦੀ।
ਹਾਂਜੀ ਹਾਂਜੀ, ਉਹ ਮੇਰੇ ਬਾਪੂ ਜੀ ਨੇ ਦੱਸਿਆ ਹੈਗਾ, ਅਸੀਂ ਵੀ ਦੇਖਦੇ ਰਹੇ ਹਾਂ।
ਹਾਂ, ਠੀਕ ਹੈ ਜੀ। ਠੀਕ ਹੈ ਜੀ।
ਹਾਂ, ਤੇ ਉਹ ਰੱਸਿਆਂ ਦੇ ਨਾ ਹਜੇ ਦਾਗ ਉਹ ਮਤਲਬ ਕਿ ਵਾਢੇ ਘਾਸੇ ਕਹਿ ਦਿੰਦੇ ਆ, ਹਾਂ, ਉਹ ਪਏ ਆ ਜੀ ਹਜੇ ਵੀ।
ਹਾਂਜੀ ਹਾਂਜੀ, ਹਜੇ ਵੀ ਪਏ ਆ ਜੀ।
ਹਾਂ, ਉਹ ਮੇਰੇ ਬਾਪੂ ਯਾਰ ਕਹਿੰਦਾ ਪਾਣੀ ਤੇ ਭਰਦੇ ਵੀ ਦੇਖੇ, ਆਪ ਹੀ ਭਰਿਆ ਪਾਣੀ ਉਹਨਾਂ ਨੇ ਤਾਂ ਜੀ।
ਸੋ ਦੋਸਤੋ, ਇਹ ਜਾਣਕਾਰੀ ਹੈ ਜਿਹੜੀ ਤੁਸੀਂ, ਬਠਿੰਡਾ ਜ਼ਿਲ੍ਹੇ ਦਾ ਪਿੰਡ ਹੈ ਜੀ ਇਹ, ਇਹ ਰਾਜਸਥਾਨ ਦੇ ਬਾਰਡਰ ਦੇ ਨੇੜੇ ਪਿੰਡ ਲੱਗ ਜਾਂਦੇ ਆ ਜੀ ਰਾਮਪੁਰਾ ਫੂਲ। ਸੋ ਮੈਂ ਇੱਥੇ ਬਹੁਤ ਮਾਣ ਨਾਲ ਦੱਸਣਾ ਪਸੰਦ ਕਰੂੰਗਾ ਕਿ ਇਹਨਾਂ ਲੋਕਾਂ ਨੇ ਅੱਜ ਵੀ ਆਪਣੀ ਵਿਰਾਸਤ ਨੂੰ ਸੰਭਾਲ ਕੇ ਰੱਖਿਆ ਹੋਇਆ। ਸੋ ਤੁਸੀਂ ਦੇਖ ਸਕਦੇ ਹੋ ਕਿ ਇਹ ਖੂਹ ਦੀ ਜਿਹੜੀ ਸਾਈਡਾਂ ਪਰ ਤੇ ਰਿਪੇਅਰ ਜ਼ਰੂਰ ਕੀਤੀ ਹੈ ਸਿਰਫ ਇਹਨੂੰ ਸੰਭਾਲਣ ਦੇ ਲਈ, ਲੇਕਿਨ ਜਿਹੜਾ ਖੂਹ ਦਾ ਪੁਰਾਣਾ ਜਿਹੜੀ ਦਿੱਖ ਹੈਗੀ ਆ, ਉਹ ਖੂਹ ਦੀ ਉਸੇ ਤਰ੍ਹਾਂ ਬਰਕਰਾਰ ਆ, ਜਿੱਦਾਂ ਇਹ ਉਸ ਟਾਈਮ ਬਣਾਇਆ ਸੀ ਉੱਦਾਂ ਹੀ ਇਹ ਖੂਹ ਆ ਅੱਜ ਵੀ ਉਸੇ ਤਰ੍ਹਾਂ ਹੀ।
ਆਹ ਦੇਖੋ ਜੀ, ਆਹ ਵਾਢੇ ਨਾ ਪੁਰਾਣੇ ਆ ਜੀ, ਅਲਾਸਾਂ ਦੇ,
ਆਹ ਦੇਖੋ ਦੋਸਤੋ, ਇਹ ਰੱਸਿਆਂ ਦੇ ਵਾਢੇ ਆ ਉਹੀ ਪੁਰਾਣੇ।
ਅਰਸਿਆਂ ਦੇ ਆ ਜੀ।
ਸੋ ਹਾਂਜੀ
ਇੱਥੋਂ ਉੱਠ ਜੁੜਦਾ ਹੁੰਦਾ ਸੀਗਾ ਜੀ, ਉੱਠ ਉਹ ਬੋਕਾ ਕਹਿੰਦੇ ਸੀਗੇ ਜੀ, ਬੋਕਾ ਭਰਦੇ ਸੀਗੇ ਤੇ ਫਿਰ ਇਹ ਪਾਣੀ ਇੱਥੇ ਮਤਲਬ ਕਿ ਤੌੜਾਂ ਵਗੈਰਾ 'ਚ ਪੈਂਦਾ ਸੀਗਾ ਜੀ।
ਹਾਂਜੀ ਹਾਂਜੀ, ਠੀਕ ਠੀਕ ਠੀਕ, ਐਦਾਂ ਹੀ ਉਧਰ ਆ, ਯਾਨੀ ਕਿ ਇਹਦੇ ਦੋਨੋਂ ਪਾਸੇ ਤੇ ਪਾਣੀ ਭਰਿਆ ਜਾਂਦਾ ਸੀ।
ਆਹੀਂ ਉਧਰ ਹੈ ਜੀ, ਉਧਰ ਵੀ ਹੈਗਾ ਜੀ। ਹਾਂਜੀ ਹਾਂਜੀ ਹਾਂਜੀ।
ਸੋ ਆਹ ਦੇਖੋ ਦੋਸਤੋ, ਤੁਹਾਨੂੰ ਮੈਂ ਦਿਖਾਉਣ ਦੀ ਕੋਸ਼ਿਸ਼ ਕਰਦਾ, ਇੱਧਰ ਵੀ ਇਹਦੇ ਐਸੇ ਤਰ੍ਹਾਂ।
ਆਹ ਦੇਖੋ ਜੀ,
ਹਾਂਜੀ
ਇਹ ਘਾਸੇ ਰੱਖਿਆ ਨਾ ਤਾਹਾਂ ਤੋਂ ਖੇਲਾਂ ਸੀਗੀਆਂ, ਅਸੀਂ ਨਹੀਂ ਬਣਾਏ ਇਹ, ਇਹ ਰੱਖੇ ਹੋਏ ਆ ਜੀ, ਇਹ ਘਸੇ ਹੋਏ ਆ, ਇਹ ਮੰਨ ਕੇ ਚੱਲੋ।
ਹਾਂ ਹਾਂਜੀ, ਇਹ ਪਹਿਲਾਂ ਹੀ ਆ। ਠੀਕ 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 ਠੀਕ, ਇਹ ਪਹਿਲਾਂ ਹੀ ਨਿਸ਼ਾਨੀਆਂ ਦੋਸਤੋ ਰੱਖੀਆਂ ਹੋਈਆਂ, ਦੇਖੋ ਇਹ ਪੁਰਾਣੀ ਆ।
ਆਹ ਦੇਖੋ, ਇੱਕ ਆਹ ਸੀਗਾ ਜੀ। ਹਾਂ, ਆਹ ਸਾਡੀਆਂ ਉਵੇਂ ਸਾਂਭੀਆਂ ਵੀ ਹੈਗੀਆਂ।
ਠੀਕ ਠੀਕ, ਇਹ ਜਿਹੜਾ ਉੱਪਰ ਵੇਸਟ ਪਾਣੀ ਗਿਰਦਾ ਹੋਣਾ ਫਿਰ ਇਹਦੇ ਵਿੱਚ ਨੂੰ ਆਉਂਦਾ ਹੋਣਾ ਜੀ।
ਆਹ ਦੇਖ ਲਓ ਜੀ। ਹਾਂਜੀ ਹਾਂਜੀ। ਤੇ ਤਾਂ ਉਰੇ ਤੁਹਾਨੂੰ ਦੱਸ ਦਿੰਦੇ ਮਾੜਾ ਜਿਹਾ ਹੋਰ।
ਠੀਕ ਠੀਕ ਠੀਕ, ਆ ਦੇਖੋ, ਆ ਦੇਖੋ ਦੋਸਤੋ, ਇਹ ਉਸੀ ਸਮੇਂ ਦੇ ਆ, ਪਹਿਲਾਂ ਵਾਲੇ ਪੁਰਾਣੇ ਹੀ ਬਣੇ ਹੋਏ ਆ।
ਇਹਦੇ ਵਿੱਚ ਨਾ ਵਿਚਾਲੇ ਲੱਕੜ ਲੱਗੀ ਹੁੰਦੀ ਸੀਗੀ ਜੀ, ਲੱਕੜ ਤੋਂ ਉਹ ਲਾਸ ਥੱਲੇ ਆਉਂਦੀ ਹੁੰਦੀ ਸੀਗੀ ਜੀ।
ਹਾਂਜੀ, ਠੀਕ ਹੈ ਜੀ।
ਉਵੇਂ ਉਹ ਲੱਕੜ ਬੇਕਾਰ ਹੋ ਗਈ ਸੀ, ਫਿਰ ਉਹ ਤਾਂ ਅਸੀਂ ਬੰਦ ਕਰਨੇ ਪੈ ਗਏ ਜੀ, ਲੱਕੜ ਤਾਂ ਨਿਕਲ ਗਈ ਹੈਗੀ।
ਹਾਂਜੀ ਹਾਂਜੀ,
ਹਾਂ, ਤੇ ਉਹ ਉਵੇਂ ਉੱਥੇ ਦਾਗ ਹਜੇ ਵੀ ਉਵੇਂ ਸਾਡੇ ਸਾਂਭ ਕੇ ਰੱਖੇ ਹੋਏ ਹੈਗੇ।
ਉਸੇ ਤਰ੍ਹਾਂ ਇਹਦੀ ਜਿਹੜੀ ਵਿਰਾਸਤ ਆ, ਵਿਰਸਾ ਉਸੇ ਤਰ੍ਹਾਂ ਸੰਭਾਲਿਆ ਹੋਇਆ।
ਆਹ ਦੇਖੋ ਜੀ, ਇੱਧਰ ਵੀ ਹੈ, ਇੱਕ ਨਹੀਂ ਇਹ ਸਾਰੇ ਸੀਗੇ।
ਹਾਂਜੀ ਹਾਂਜੀ, ਇਹ ਮਤਲਬ ਚਾਰੇ ਜਿੰਨੇ ਵੀ ਪਹਿਲੂ ਬਣੇ ਹੋਏ ਆ ਇਹਦੇ ਸਾਰੇ ਪਹਿਲੂਆਂ ਪਰ ਦੋ ਦੋ ਆ।
ਹਾਂਜੀ, ਜਿੰਨੇ ਪਹਿਲੂ ਬਣੇ ਹੋਏ ਆ, ਇਹ ਘਾਸੇ ਬਣੇ ਹੋਏ ਆ ਜੀ।
ਹਾਂਜੀ,
ਆਹ ਬਸ ਫਿਰ ਅਸੀਂ ਆਹ ਬਣਾ ਲਿਆ ਸੀਗਾ ਜੀ,
ਆ ਦੇਖੋ ਦੋਸਤੋ।
ਤੇ ਆਹ ਅਸੀਂ ਫਿਰ ਰੈਨੋਵੇਸ਼ਨ ਕਰ ਲਈ ਸੀਗੀ ਜੀ, ਥੜੀ ਬਣਾ ਲਈ ਸੀਗੀ।
ਠੀਕ ਹੈ ਜੀ, ਠੀਕ ਹੈ ਜੀ। ਸੋ ਦੇਖੋ ਦੋਸਤੋ, ਇਹ ਆ ਇਹ ਸਾਡੇ ਵਿਰਸੇ ਦੀਆਂ ਇਹ ਯਾਦਾਂ ਏ, ਇਹ ਸਾਡੀ ਵਿਰਾਸਤ ਆ। ਸਾਨੂੰ ਬਹੁਤ ਜ਼ਰੂਰਤ ਹੈ ਇਹ ਸਾਡੇ ਬੱਚਿਆਂ ਨੂੰ ਐਦਾਂ ਦੀਆਂ ਵੀਡੀਓ ਦਿਖਾਈਏ ਅਸੀਂ, ਤਾਂ ਜੋ ਸਾਡੇ ਬੱਚਿਆਂ ਨੂੰ ਪਤਾ ਲੱਗ ਸਕੇ ਕਿ ਸਾਡੇ ਬਜ਼ੁਰਗਾਂ ਨੇ ਪਹਿਲੇ ਸਮਿਆਂ ਦੇ ਵਿੱਚ ਕਿੱਦਾਂ ਮਿਹਨਤ ਕਰਕੇ ਜਿਹੜਾ ਹੈਗਾ ਪਾਣੀ ਪੀਂਦੇ ਸੀ ਜਾਂ ਭਰਦੇ ਸੀ ਤੇ ਕੱਪੜੇ ਧੋਂਦੇ ਸੀ ਜਾਂ ਨਹਾਉਂਦੇ ਸੀ, ਕਿੰਨੀ ਮੁਸ਼ਕਲਾਂ ਦੇ ਨਾਲ ਇਹਦੇ ਵਿੱਚੋਂ ਪਾਣੀ ਨਿਕਲਦਾ ਸੀ। ਇਹਨਾਂ ਦੇ ਕਹਿਣ ਅਨੁਸਾਰ ਇੱਥੋਂ ਘੱਟੋ ਘੱਟ ਸੱਠ ਸੱਤਰ ਮੀਟਰ ਦਾ ਰੱਸਾ ਹੁੰਦਾ ਸੀ ਜਿਹੜਾ ਪਿੱਛੇ ਜਾਂਦਾ ਸੀ, ਕਹਿੰਦੇ ਇੱਥੋਂ।
ਕੀ ਡਿੱਗਿਆ ਵੇ?
ਮੈਂ ਕਚਰਾ ਜਿਹਾ ਇਹ ਵਿੱਚ ਬਹੁਤ ਡੂੰਘਾ ਬਾਈ, ਗੱਲ ਸੱਚ ਆ, ਵਾਕਿਆ ਹੀ ਹੋਊਗਾ ਇਹਦਾ ਸੌ ਮੀਟਰ ਦਾ ਰੱਸਾ ਉਹਨਾਂ ਟਾਈਮਾਂ ਦੇ ਵਿੱਚ।
ਸੌ ਮਿੰਟ ਕੇ ਗਏ ਸੀ ਬਈ। ਅਹ।